ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਮੇਰੇ ਨਵੇਂ ਵਲੌਗ 'ਚ। ਮੇਰਾ ਨਾਮ ਅਮਨਦੀਪ ਕੌਰ ਹੈ ਤੇ ਮੈਂ ਡੇਅਰੀ ਫਾਰਮ ਦੇ ਨਾਲ ਨਾਲ ਹਾਊਸ ਵਾਈਫ ਵੀ ਹਾਂ, ਇੱਕ ਬੇਟੀ ਦੀ ਮਾਂ ਵੀ ਹਾਂ। ਮੇਰੀ ਬੇਟੀ 4 ਸਾਲ ਦੀ ਹੈ ਤੇ ਪਿਛਲੇ ਸਾਲ ਮੈਂ ਉਹਨੂੰ ਪਲੇਵੇ 'ਚ ਪਾਇਆ ਹੋਇਆ ਸੀ ਸਕੂਲ 'ਚ। ਹੁਣ ਨਵਾਂ ਸੈਸ਼ਨ ਸ਼ੁਰੂ ਹੋ ਗਿਆ ਉਹਦਾ ਤੇ ਪਲੇਵੇ ਤੋਂ ਨਰਸਰੀ 'ਚ ਆ ਗਈ ਹੈ ਨਾ। ਤੇ ਹੁਣ ਉਹਨੂੰ ਨਵੀਆਂ ਬੁੱਕਸ ਮਿਲੀਆਂ ਨੇ, ਨਵਾਂ ਟਿਫਨ ਮਿਲਿਆ, ਨਵਾਂ ਬੈਗ ਮਿਲਿਆ ਤੇ ਮੈਂ ਉਹ ਦਿਖਾਉਣੀ ਆ ਤੁਹਾਨੂੰ। ਇਹ ਸਰਗੀ ਦੀ ਡਾਇਰੀ ਆ ਤੇ ਸਰਗੀ ਦਾ ਨਾਮ, ਪੂਰਾ ਨਾਮ ਉਹਦਾ ਹਰਸ਼ਰਨ ਕੌਰ ਆ। ਵੈਸੇ ਅਸੀਂ ਸਰਗੀ ਕਹਿੰਦੇ ਆ, ਨਿਕਨੇਮ ਸਰਗੀ ਆ। ਇਹ 'ਚ ਉਹ ਦੱਸਦੇ ਨੇ ਕਿਹੜੀ ਐਕਟੀਵਿਟੀ ਉਹਨਾਂ ਨੇ ਅੱਜ ਕਰਵਾਈ ਆ ਤਾਂ ਕੱਲ੍ਹ ਨੂੰ ਕੀ ਕਰਵਾਉਣਗੇ, ਹਨਾ। ਤੇ ਇਹ ਇਹਦੀ ਸਟੋਰੀਆਂ ਵਾਲੀ ਬੁੱਕ ਆ, ਹਨਾ। ਤੇ ਇਹ ਇਹਦੀ ਵਰਡ ਪਹਿਚਾਣ ਕਰਨ ਵਾਲੀ ਬੁੱਕ ਆ, ਹਨਾ। ਤੇ ਇਹ ABC ਦੀ ਹੈ ਇੰਗਲਿਸ਼ ਦੀ, ਹਨਾ। ਤੇ ਆਹ ਪਿਕਚਰ ਬੁੱਕ ਆ, ਜਿਨ੍ਹਾਂ ਦੇ ਪਿਕਚਰਾਂ ਨੂੰ ਦੇਖ ਦੇਖ ਕੇ ਉਹ ਐਵੇਂ ਸਮਝਾਉਂਦੇ ਨੇ ਵੀ ਹਾਂ ਵੀ ਕਿਵੇਂ ਕਰਨਾ ਜਿਵੇਂ, ਹਨਾ। ਉਹਨਾਂ ਦੇ ਟੀਚਰ ਜਿਹੜੀ ਆ ਬਹੁਤ ਨਾਈਸ ਨੇ। ਤੇ ਆਹ ਹਿੰਦੀ ਦੀ ਬੁੱਕ ਆ ਤੇ ਆਹ ਨੰਬਰਿੰਗ ਵਾਲੀ ਬੁੱਕ ਆ, ਹਨਾ। ਹੁਣ ਇਹਦੇ ਬੈਗ ਤੇ ਆਉਂਦੇ ਆ, ਹਨਾ, ਅਸੀਂ। ਇਹਦੇ ਬੈਗ 'ਚ ਨਾ ਜਿਹੜੀਆਂ ਜਿੱਪਾਂ ਇੱਥੇ, ਪਹਿਲਾਂ ਤਾਂ ਉਹ ਨਾ ਆਹ ਪਵਾਉਂਦੇ ਨੇ ਇੱਕ ਵੀ ਐਕਸਟਰਾ ਪਜਾਮੀ ਹੋਵੇ ਬੱਚੇ ਦੀ, ਹਨਾ, ਸੂਟ ਹੋਵੇ ਤੇ ਇੱਕ ਹੈਂਕੀ। ਤੇ ਆਹ ਜਿੱਪ 'ਚ ਅਸੀਂ ਇਹਦਾ ਜਮੈਟਰੀ ਬਾਕਸ, ਬੁੱਕਸ ਵਗੈਰਾ ਪਾਉਂਦੇ ਆ। ਪਹਿਲਾਂ ਜਿਹੜਾ ਬੈਗ ਸੀਗਾ ਇਹਦਾ ਨਾ ਬਹੁਤ ਛੋਟਾ ਸੀ, ਸਿਰਫ ਟਿਫਨ ਵਗੈਰਾ ਹੀ ਪੈਂਦੇ ਸੀ ਜਾਂ ਐਕਸਟਰਾ ਇੱਕ ਸੂਟ ਪੈਂਦਾ ਸੀ, ਕਿਉਂਕਿ ਬੱਚਾ ਉੱਥੇ ਗੰਦੇ ਵੀ ਕਰ ਸਕਦਾ। ਵੈਸੇ ਮੇਰੀ ਬੱਚੀ ਬਹੁਤ ਸਿਆਣੀ ਆ, ਗੰਦੇ ਕਦੇ ਕੱਪੜੇ ਕਰਕੇ ਨਹੀਂ ਆਈ। ਇਹ ਜਿਵੇਂ ਦੇ ਮੈਂ ਪਾ ਕੇ ਤੋਰਦੀ ਸੀ ਐਕਸਟਰਾ ਬੁੱਕ 'ਚ, ਉਵੇਂ ਹੀ ਰਹਿੰਦੇ ਸੀ, ਹਨਾ। ਤੇ ਹੁਣ ਇਹਦਾ ਬੈਗ ਬੜਾ ਲੈ ਲਿਆ ਅਸੀਂ ਨੇ, ਇਹ 'ਚ ਬੁੱਕਸ ਵੀ ਆ ਜਾਂਦੀਆਂ ਨੇ, ਟਿਫਨ ਵੀ ਆ ਜਾਂਦਾ ਇਹ 'ਚ, ਕੱਪੜੇ ਵੀ ਆ ਜਾਂਦੇ ਨੇ। ਪਹਿਲਾਂ ਬੁੱਕਸ ਹੈ ਨਹੀਂ ਸੀ ਉਹਨੂੰ, ਪਹਿਲਾਂ ਸਿਰਫ ਉਹ ਸਲੀਕਾ ਸਮਝਾਉਂਦੇ ਸੀ ਵੀ ਅਸੀਂ ਇਹਨਾਂ ਨੂੰ ਖਾਣਾ ਖਾਣ ਦਾ, ਹਨਾ, ਕਿਵੇਂ ਵੀ। ਤੇ ਇਹ ਇਹਦੇ ਟਿਫਨ ਨੇ, ਹਨਾ। ਇਹ 'ਚ ਬਨਾਨਾ ਪੈਂਦਾ, ਇਹ ਨਿਊ ਖਰੀਦੇ ਨੇ ਅਸੀਂ ਨੇ, ਇਹ ਬਹੁਤ ਸੋਹਣਾ ਲੱਗਿਆ ਮੈਨੂੰ। ਇਹ 'ਚ ਬਨਾਨਾ, ਜਾਣੀ ਕਿ ਜੇ ਕਟਿੰਗ ਕਰਕੇ ਬਨਾਨਾ ਪਾਉਂਦੇ ਆ ਫਿਰ ਉਹ ਚੀਜ਼ ਨਹੀਂ ਰਹਿੰਦੀ, ਉਹ ਕਾਲਾ ਹੋ ਜਾਂਦਾ, ਉਹ ਹੈਲਦੀ ਵੀ ਨਹੀਂ ਰਹਿੰਦਾ। ਇਹ ਬਸ ਪੂਰੇ ਦਾ ਪੂਰਾ ਬਨਾਨਾ ਮੈਂ ਦਿਖਾਉਂਦੀ ਆ ਤੁਹਾਨੂੰ ਪਾ ਕੇ ਵੀ ਉਵੇਂ ਪੈ ਜਾਂਦਾ ਇਹ। ਇਹ ਲੌਕ ਲੱਗ ਜਾਂਦੇ ਨੇ ਇਹਦੇ। ਤੇ ਆਹ ਦੇਖੋ, ਇਹ ਬਹੁਤ ਸੋਹਣਾ ਹੈ, ਬੱਚੇ ਵਾਸਤੇ ਬਹੁਤ ਸਹੀ ਆ। ਇਹ ਵਿੱਚ ਗਲੀਆਂ ਵੀ ਨੇ ਇਹਦੇ ਵੀ ਹਵਾ ਵੀ ਆਉਂਦੀ ਰਹੇ, ਫਰੂਟ ਨੂੰ ਪੂਰੀ ਏਅਰ ਮਿਲਦੀ ਰਹੇ, ਹੈ ਨਾ। ਇਹ 'ਚ ਮੈਂ ਫਰੂਟ ਜਿਹੜਾ ਜਾਂ ਚੀਰ ਕੇ ਫਰੂਟ ਪਾਉਣਾ ਹੁੰਦਾ ਜਾਂ ਐਪਲ ਜਾਂ ਕੁਛ ਹੋਰ, ਹੈ ਨਾ, ਵੀ ਉਹ ਪਾ ਕੇ ਉਹਨੂੰ ਪਾਉਣੀ ਆ, ਹਨਾ। ਆ ਦੇਖੋ, ਟਿਫਨ ਤੇ ਨਾਮ ਵੀ ਲਿਖਿਆ ਹੋਇਆ ਮੇਰੀ ਬੇਟੀ ਦਾ, ਹਰਸ਼ਰਨ ਕੌਰ। ਇਹ 'ਚ ਮੈਂ ਜਿਵੇਂ ਲੋਕ ਤਾਂ ਸਾਰੇ ਪਾ ਦਿੰਦੇ ਨੇ ਕੋਈ ਪਕੌੜੀਆਂ ਜਾਂ ਕੁਛ ਹੋਰ, ਮੈਂ ਇਹ 'ਚ ਜਿਹੜੇ ਫੁੱਲ ਪਤਾਸੇ ਨਹੀਂ ਹੁੰਦੇ, ਉਹ 'ਚ ਕੈਲਸ਼ੀਅਮ ਬਹੁਤ ਮਾਤਰਾ 'ਚ ਹੁੰਦਾ, ਹਨਾ। ਮੈਂ ਆਪਣੀ ਬੇਟੀ ਨੂੰ ਜਿਵੇਂ ਤਵੇ ਦੇ ਉੱਤੇ ਦੇਸੀ ਘੀ ਦਾ ਚਮਚਾ ਪਾ ਕੇ ਉਹਨੂੰ ਵਿੱਚ ਫਰਾਈ ਕਰਕੇ, ਹਨਾ, ਉਹ ਉੱਤੇ ਨਮਕ ਪਾ ਕੇ ਉਹ ਪਾ ਕੇ ਦਿੰਦੀ ਹਾਂ ਇਹਦੇ 'ਚ, ਕਿਉਂਕਿ ਉਹ ਹੈਲਦੀ ਵੀ ਰਹੇ, ਨਾਲ ਨਾਲ ਉਹਨੂੰ ਆਪਣਾ ਢਿੱਡ ਭਰਨ ਨੂੰ ਵੀ ਚੀਜ਼ ਮਿਲਦੀ ਰਹੇ। ਆਹ ਉਹਦਾ ਟਿਫਨ ਆ। ਇਹਦੇ 'ਚ ਚੌਲਾਂ ਦੇ ਨਾਲ, ਵੀ ਚੌਲਾਂ ਦੇ ਨਾਲ ਦਹੀਂ ਹੋ ਜਾਂਦਾ, ਕਈ ਵਾਰ ਪਰਾਠੇ ਦੇ ਨਾਲ ਦਹੀਂ ਹੋ ਜਾਂਦਾ। ਇਹ ਲਿਆ ਕੇ ਦਿੱਤਾ ਉਹਨੂੰ ਨਿਊ। ਤੇ ਆ ਇਹਦੀ ਨਾ, ਇਹਦਾ ਚਾਚਾ ਜੀ ਅੰਮ੍ਰਿਤਸਰ ਗਿਆ ਸੀ, ਹਨਾ। ਚਾਚਾ ਜੀ ਉਹ ਇਹਦੇ ਸਰਗੀ ਦੇ ਚਾਚਾ ਜੀ ਨੇ ਅੰਮ੍ਰਿਤਸਰ ਉਹ ਕੋਈ ਚੀਜ਼ ਨਹੀਂ ਲਿਆ ਸਕਿਆ, ਉੱਥੋਂ ਤਾਂ ਕੋਈ ਚੀਜ਼ ਐਸੀ ਵੈਸੀ ਉਹ ਮਿਲਣੀ ਸੀ। ਤੇ ਬਟ ਉਹਨੇ ਸਾਡੀ ਭਾਦਸੋਂ ਤੋਂ ਨਾ ਇਹਨੂੰ ਜਿਓਮੈਟਰੀ ਬਾਕਸ ਗਿਫਟ ਕਰਿਆ ਵੀ ਹਾਂ ਮੈਂ ਜਾ ਕੇ ਆਇਆ, ਮੈਂ ਕੁੜੀ ਨੂੰ ਕੋਈ ਗਿਫਟ ਦੇਵਾਂ। ਆ ਉਹਨੇ ਜਿਓਮੈਟਰੀ ਬਾਕਸ ਗਿਫਟ ਕਰਿਆ ਉਹਨੂੰ, ਇਹਨੂੰ। ਆ ਇਹਦਾ ਵੀ ਜਿਵੇਂ ਵੀ ਫਰੂਟ ਵਗੈਰਾ ਖਾਣ ਵਾਲਾ, ਹਨਾ, ਜਿਹੜਾ ਸਟੀਲ ਦਾ ਹੁੰਦਾ, ਇੱਕ ਵਾਰ ਇਹਦੇ ਦੰਦ 'ਚ ਲੱਗਿਆ ਸੀ, ਉਹ ਕਾਫੀ ਖੂਨ ਨਿਕਲਿਆ। ਪਰ ਹੁਣ ਜਿਹੜੇ ਆ ਟਿਫਨ ਨਾਲ ਮਿਲੇ ਨੇ, ਬਹੁਤ ਸੋਹਣੇ ਨੇ ਇਹ, ਤੇ ਇਹ ਐਵੇਂ ਲੱਗਦੇ ਵੀ ਨਹੀਂ ਹੈਗੇ, ਜਿਵੇਂ ਮੂੰਹ ਵਗੈਰਾ 'ਚ ਜਦ ਬੱਚਾ ਫਰੂਟ ਪਾਉਂਦਾ, ਜਦ ਲੱਗਦੇ ਵੀ ਨਹੀਂ ਹੈਗੇ। ਫਰੂਟ ਇਹਦੇ ਸਕੂਲ 'ਚ ਲਾਜ਼ਮੀ ਕਰਿਆ ਹੋਇਆ ਟੀਚਰ ਨੇ ਵੀ ਫਰੂਟ ਲੈ ਕੇ ਹੀ ਆਉਣਾ। ਰੋਟੀ ਦੇ ਨਾਲ ਨਾਲ ਇੱਕ ਚੀਜ਼ ਫਰੂਟ, ਇੱਕ ਚੀਜ਼ ਜਿਵੇਂ ਡਰਾਈ ਫਰੂਟ ਹੋ ਗਿਆ ਵਗੈਰਾ, ਇਹ ਸਾਰਾ ਕੁਝ ਹੋਣਾ ਚਾਹੀਦਾ। ਤੇ ਆ ਦੇਖੋ, ਮੈਂ ਬਨਾਨਾ ਪਾ ਕੇ ਦਿਖਾਉਣੀ ਆ ਤੁਹਾਨੂੰ, ਹਨਾ, ਵੀ ਕਿਵੇਂ ਇਹ ਬਨਾਨਾ, ਜਿਵੇਂ ਇਹ ਤੋਂ ਵੱਡਾ ਵੀ ਹੋਵੇ ਜਾਂ ਛੋਟਾ ਹੋਵੇ, ਸਾਰੇ ਬਨਾਨੇ ਫਿੱਟ ਆ ਜਾਂਦੇ ਨੇ। ਆਹ ਦੇਖੋ ਇਹਦੇ 'ਚ, ਆਹ ਦੇਖੋ, ਬੱਚੇ ਨੂੰ ਨਾ ਐਵੇਂ ਇਹ ਖਰਾਬ ਵੀ ਨਹੀਂ ਹੁੰਦਾ ਵਿੱਚ, ਜਿਵੇਂ ਕਾਲਾ ਕਾਲਾ ਜਿਹਾ ਹੋ ਜਾਂਦਾ ਜਾਂ ਲੂਜ਼ ਜਿਹਾ ਹੋ ਜਾਂਦਾ, ਹਨਾ, ਉਹ ਵੀ ਨਹੀਂ ਹੁੰਦਾ। ਆ ਦੇਖੋ, ਇਹਨੂੰ ਖੋਲੋ। ਉਹ ਐਵੇਂ ਤਾਂ ਟੀਚਰ ਉੱਥੇ ਖੋਲ ਕੇ ਦੇ ਦਿੰਦੇ ਨੇ, ਐਵੇਂ ਨਾਈਸ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਛੋਟੇ ਬੱਚਿਆਂ ਤੋਂ ਇਹ ਟਿਫਨ ਖੁੱਲ੍ਹਦੇ ਨਹੀਂ। ਇਹ ਪੂਰੇ ਦਾ ਪੂਰਾ ਬਨਾਨਾ ਐਵੇਂ ਨਿਕਲ ਆਊਗਾ, ਉਹ ਛਿੱਲ ਕੇ ਉੱਥੇ ਦੇ ਦੇਣਗੇ ਤੇ ਬੱਚਾ ਖਾ ਲਊਗਾ ਚੰਗੀ ਤਰ੍ਹਾਂ। ਤੇ ਇਹ ਚੀਜ਼ ਯਾਨੀ ਕਿ ਮੈਨੂੰ ਬਹੁਤ ਵਧੀਆ ਲੱਗੀ ਸਾਰਿਆਂ ਨਾਲੋਂ ਵੀ ਆਹ ਚੀਜ਼ ਵੀ ਹਾਂ ਬਨਾਨਾ ਪੂਰੇ ਦਾ ਪੂਰਾ, ਕਿਉਂਕਿ ਚੀਰ ਕੇ ਬਨਾਨਾ ਨੂੰ ਨਮਕ ਪਾ ਕੇ ਉਹ ਪਾਣੀ ਜਿਹਾ ਛੱਡ ਜਾਂਦਾ ਤੇ ਉਹ ਬਨਾਨਾ ਚੀਰਿਆ ਹੋਇਆ ਕਾਲਾ ਵੀ ਹੋ ਜਾਂਦਾ, ਕਾਲਾ ਪੈ ਜਾਂਦਾ 2-4 ਘੰਟੇ 'ਚ, ਕਿਉਂਕਿ ਬੱਚੇ ਨੇ 3-4 ਘੰਟੇ ਰਹਿਣਾ ਹੁੰਦਾ ਸਕੂਲ 'ਚ, ਹਨਾ। ਉਹਨਾਂ ਦੀ ਮੈਨੂੰ ਇੱਕ ਗੱਲ ਉਹ ਬਹੁਤ ਵਧੀਆ ਲੱਗੀ ਕਿ ਜਿਹੜੇ ਉਹ ਬਰੱਸ਼ ਕਰਨਾ ਵੀ ਸਿਖਾਉਂਦੇ ਨੇ ਸਕੂਲ 'ਚ, ਹਨਾ। ਇਹ ਉਹਦਾ ਬਰੱਸ਼ ਆ, ਪੇਸਟ ਆ, ਇਹ ਉਹਦੇ ਬੈਗ 'ਚ ਹੁੰਦਾ, ਹਨਾ। ਤੇ ਬਰੱਸ਼ ਪੇਸਟ, ਪਹਿਲਾਂ ਇਹ ਬਰੱਸ਼ ਇਕੱਲਾ ਕਰਦੀ ਹੁੰਦੀ ਸੀ, ਹਨਾ। ਤੇ ਇਹ ਅਸੀਂ ਆਨਲਾਈਨ ਮੰਗਾਇਆ ਬੱਚਿਆਂ ਵਾਲਾ, ਹਨਾ, ਫਰੂਟ ਵਾਲਾ। ਟੇਸਟੀ ਵੀ ਹੈ ਵੈਸੇ, ਖਾ ਕੇ ਵੀ ਦੇਖ, ਬੱਚੇ ਦੇ ਅੰਦਰ ਵੀ ਚਲਿਆ ਜਾਵੇ, ਕੋਈ ਨੁਕਸਾਨ ਨਹੀਂ ਹੈਗਾ। ਸਕੂਲ ਵਾਲਿਆਂ ਨੇ ਇਹ ਦੋ ਚੀਜ਼ਾਂ ਸਾਤੋਂ ਮੰਗਵਾਈਆਂ ਸੀ ਵੀ ਅਸੀਂ ਕਰਨਾ ਸਿਖਾਵਾਂਗੇ, ਕਿਉਂਕਿ ਪਹਿਲਾਂ ਇਕੱਲਾ ਬਰੱਸ਼ ਫੇਰੀ ਜਾਂਦੀ ਹੁੰਦੀ ਸੀ ਉਹ 'ਤੇ ਲਾ ਕੇ, ਪਾਣੀ ਤੇ ਲਾ ਕੇ। ਹੁਣ ਇਹ ਬਰੱਸ਼ ਦੇ ਨਾਲ, ਪੇਸਟ ਨਾਲ ਲਾ ਕੇ ਫੇਰਦੀ ਹੈ ਦੰਦਾਂ ਤੇ, ਤੇ ਉਹ ਚੀਜ਼ ਦੀ ਵੀ ਕੇਅਰ ਹੁੰਦੀ ਆ, ਹਨਾ। ਮੈਨੂੰ ਇਹਨਾਂ ਦੇ ਸਕੂਲ ਦਾ ਜਿਹੜਾ ਉਹ ਆ ਵੀ ਵਧੀਆ ਲੱਗਿਆ ਸਿਸਟਮ ਵੀ ਹਰ ਇੱਕ ਚੀਜ਼ ਬੱਚੇ ਨੂੰ ਪਹਿਲਾਂ ਪਲੇਵੇ 'ਚ ਹੀ ਸਿਖਾ ਦਿੰਦੇ ਨੇ ਵੀ ਬੱਚੇ ਨੂੰ ਅੱਗੇ ਜਾ ਕੇ ਪ੍ਰੋਬਲਮ ਨਾ ਆਵੇ, ਹਨਾ। ਅੱਜ ਲਈ ਬਸ ਇੰਨਾ ਹੀ ਤੇ ਫਿਰ ਮਿਲਦੇ ਆ ਨਵੇਂ ਬਲੌਗ 'ਚ। ਧੰਨਵਾਦ ਜੀ।